ਜਦੋਂ ਅਸੀਂ ਦੁਨੀਆ ਦਾ ਇਤਿਹਾਸ ਦੇਖਦੇ ਹਾਂ ਤੇ ਸਿੱਖ ਇਤਿਹਾਸ ਦੇਖਦੇ ਹਾਂ ਤੇ ਬਹੁਤ ਵੱਡਾ ਫਰਕ ਹੈ, ਕਿਉਂਕਿ ਜਦੋਂ ਸ਼ਹਾਦਤਾਂ ਦੀ ਗੱਲ ਹੁੰਦੀ ਹੈ ਤੇ ਦੁਨੀਆ ਦੇ ਵਿੱਚ ਕਈ ਵਾਰੀ ਕੁਝ ਹੋਰ ਵੀ ਸ਼ਹੀਦ ਹੋਏ, ਪਰ ਜਦੋਂ ਇੱਕ ਵਾਰੀ ਕੋਈ ਭਿਆਨਕ ਸ਼ਹਾਦਤ ਹੋਈ ਹੈ ਤੇ ਫਿਰ ਦੁਨੀਆ ਦੇ ਵਿੱਚ ਕੁਝ ਸਮੇਂ ਵਾਸਤੇ ਸ਼ਾਂਤੀ ਬਣ ਜਾਂਦੀ ਰਹੀ, ਲੋਕ ਡਰ ਜਾਂਦੇ ਰਹੇ, ਇੱਕ ਵਾਰੀ ਸਾਰੇ ਭੈ ਭੀਤ ਹੋ ਜਾਂਦੇ ਰਹੇ। ਜਦੋਂ ਕੋਈ ਮਹਾਨ ਸ਼ਹੀਦ ਹੋਇਆ, ਬਾਅਦ ਵਿੱਚ ਕਈ ਸੈਂਕੜੇ ਸਾਲਾਂ ਤੱਕ ਕਿਸੇ ਨੇ ਬਗਾਵਤ ਨਹੀਂ ਕੀਤੀ, ਚੁੱਪ ਕਰਕੇ ਬੈਠ ਗਏ ਕਿ ਅਗਰ ਜੇ ਇਸ ਬੰਦੇ ਦੀ ਇਸ ਭਿਆਨਕ ਤਰੀਕੇ ਨਾਲ ਸ਼ਹਾਦਤ ਹੋਈ ਹੈ, ਮਾਰਿਆ ਗਿਆ ਹੈ, ਤੇ ਇਹੀ ਹਸ਼ਰ ਬਾਅਦ ਵਿੱਚ ਸਾਡਾ ਹੋਏਗਾ। ਬਹੁਤ ਪਿੱਛੇ ਚਲੇ ਜਾਈਏ ਤੇ ਯੂਨਾਨ ਦੇ ਵਿੱਚ ਮਹਾਤਮਾ ਸ਼ਕਰਾਤ ਦੀ ਸ਼ਹੀਦੀ ਹੋਈ ਹੈ। ਬਹੁਤ ਵੱਡਾ ਚਿੰਤਕ ਸੀਗਾ, ਬਹੁਤ ਵੱਡਾ ਫਿਲਾਸਫਰ ਸੀਗਾ, ਪਰ ਜਦੋਂ ਸ਼ੁਕਰਾਤ ਨੂੰ ਪਹਿਲਾਂ ਜੇਲ੍ਹ ਦੇ ਵਿੱਚ ਬੰਦ ਰੱਖਿਆ ਗਿਆ, ਫਿਰ ਉਹਨੂੰ ਭਿਆਨਕ ਸਜ਼ਾਵਾਂ ਦੇ ਕੇ ਜਦੋਂ ਸ਼ਹੀਦ ਕਰ ਦਿੱਤਾ ਗਿਆ, ਪਹਿਲਾਂ ਤਾਂ ਉਹਨੂੰ ਉਹਦੇ ਮਗਰ ਤੁਰਨ ਵਾਲੇ ਬਹੁਤ ਸਨ, ਪਰ ਜਦੋਂ ਸ਼ੁਕਰਾਤ ਦਾ ਐਸਾ ਬੁਰਾ ਹਾਲ ਕੀਤਾ ਗਿਆ ਤੇ ਫਿਰ ਬਾਅਦ ਵਿੱਚ ਸ਼ਾਂਤੀ ਪੈਦਾ ਹੋ ਗਈ, ਲੋਕ ਚੁੱਪ ਕਰਕੇ ਬੈਠ ਗਏ ਕਿ ਅਗਰ ਸ਼ੁਕਰਾਤ ਦਾ ਇੰਨਾ ਬੁਰਾ ਹਾਲ ਕੀਤਾ ਹੈ ਤੇ ਸਾਡਾ ਵੀ ਇਹੀ ਹਸ਼ਰ ਹੋਏਗਾ, ਚੁੱਪ ਕਰਕੇ ਬਹਿ ਜਾਣਾ ਚਾਹੀਦਾ ਹੈ। ਬਹਿ ਗਏ। ਔਰ ਜਦੋਂ ਅਸੀਂ ਹੋਰ ਇਤਿਹਾਸ ਪੜ੍ਹਦੇ ਹਾਂ ਤੇ ਯਿਸੂ ਮਸੀਹ ਜਦੋਂ ਉਹਨਾਂ ਨੂੰ ਸੂਲੀ ਤੇ ਚਾੜ੍ਹਿਆ ਗਿਆ ਤੇ ਉਹਨਾਂ ਨੂੰ ਤਾਂ ਭਿਆਨਕ ਸਜ਼ਾ ਦਿੱਤੀ ਗਈ, ਪਰ ਇੰਝ ਜ਼ਿਕਰ ਮਿਲਦਾ ਹੈ ਕਿ ਉਹਨਾਂ ਦੇ ਸਾਥੀਆਂ ਦੇ ਵਿੱਚੋਂ 13 ਜਾਣੇ ਬਗਾਵਤ ਕਰ ਗਏ, ਕਿਤੇ ਸਾਨੂੰ ਵੀ ਏਡੀ ਭਿਆਨਕ ਸਜ਼ਾ ਦਿੱਤੀ ਜਾਏਗੀ। ਮੁੱਕਰ ਗਏ, ਆਪਣੀ ਜਾਨ ਬਚਾ ਲਈ ਉਹਨਾਂ ਨੇ। ਔਰ ਬਾਅਦ ਵਿੱਚ ਫਿਰ ਸ਼ਾਂਤੀ ਬਣ ਗਈ, ਡਰ ਪੈਦਾ ਹੋ ਗਿਆ, ਲੋਕ ਡਰ ਗਏ ਕਿ ਜੇ ਉਹਨੂੰ ਸੂਲੀ ਤੇ ਚਾੜ੍ਹ ਦਿੱਤਾ ਗਿਆ ਹੈ ਤੇ ਸਾਡਾ ਵੀ ਇਹੀ ਹਾਲ ਹੋਏਗਾ। ਬਾਅਦ ਵਿੱਚ ਸ਼ਾਂਤੀ ਪੈਦਾ ਹੋ ਗਈ, ਡਰ ਪੈਦਾ ਹੋ ਗਿਆ, ਲੋਕ ਕੰਬ ਗਏ, ਅੰਦਰ ਵੜ ਕੇ ਬਹਿ ਗਏ। ਇਸੇ ਤਰ੍ਹਾਂ ਜਦੋਂ ਮਨਸੂਰ ਨੂੰ ਸ਼ਹੀਦ ਕੀਤਾ ਗਿਆ, ਕਿਉਂਕਿ ਇਤਿਹਾਸ ਜਦੋਂ ਅਸੀਂ ਸਾਰਾ ਪੜ੍ਹਦੇ ਹਾਂ, ਜਦੋਂ ਮਨਸੂਰ ਨੂੰ ਸ਼ਹੀਦ ਕੀਤਾ ਗਿਆ, ਉਹਨੇ ਅਨਲ ਹੱਕ ਦਾ ਨਾਅਰਾ ਮਾਰਿਆ, ਉਹਦੇ ਨਾਲ ਵੀ ਬਹੁਤ ਲੋਕ ਪਹਿਲਾਂ ਉਹਨੂੰ ਮੰਨਦੇ ਸਨ, ਬਹੁਤ ਵੱਡਾ ਸਤਿਕਾਰ ਸੀਗਾ। ਪਰ ਜਦੋਂ ਭਿਆਨਕ ਤਸੀਹੇ ਦਿੱਤੇ ਗਏ, ਪਹਿਲਾਂ 300 ਕੋਰੜਾ ਮਾਰਿਆ ਗਿਆ, ਸੂਲੀ ਤੇ ਚਾੜ੍ਹਿਆ ਗਿਆ, ਫਿਰ ਚਰਸਤੇ ਤੇ ਬਿਠਾ ਦਿੱਤਾ ਗਿਆ ਕਿ ਇਹਨੂੰ ਲੰਘਣ ਵਾਲੇ ਲੋਕ ਪੱਥਰ ਮਾਰਨ।
ਪੱਥਰ ਮਾਰਨ ਵਿੱਚ ਵੀ ਜਦੋਂ ਹੁਕਮ ਕਰ ਦਿੱਤਾ ਗਿਆ ਤੇ ਉਹੀ ਲੋਕ ਜਿਹੜੇ ਉਹਨੂੰ ਨਮਸਕਾਰਾਂ ਕਰਦੇ ਸਨ, ਉਹ ਫਿਰ ਪੱਥਰ ਮਾਰਨ ਵਾਸਤੇ ਵੀ ਉਹਨਾਂ ਨੂੰ ਆਉਣਾ ਪਿਆ। ਔਰ ਪੱਥਰ ਮਾਰ ਮਾਰ ਕੇ ਜਦੋਂ ਉਹਨੂੰ ਸ਼ਹੀਦ ਕੀਤਾ ਗਿਆ, ਇੱਥੋਂ ਤੱਕ ਕਿ ਸਿਵਲੀ ਨੂੰ ਵੀ ਪੱਥਰ ਮਾਰਨਾ ਪਿਆ ਜਿਹੜਾ ਉਹਦਾ ਸਾਥੀ ਸੀਗਾ, ਵਰਨਾ ਸਜ਼ਾ ਦਿੱਤੀ ਜਾਏਗੀ। ਪਰ ਯਾਦ ਰੱਖਣਾ, ਜਦੋਂ ਉਹ ਸ਼ਹੀਦ ਹੋ ਗਿਆ, ਬਹੁਤ ਦੂਰ ਤੱਕ ਇਹ ਮੈਸੇਜ ਗਿਆ ਕਿ ਜੇ ਇਹਨਾਂ ਦਾ ਇੰਨਾ ਬੁਰਾ ਹਾਲ ਹੋਇਆ ਹੈ ਤੇ ਜੇ ਇਹ ਗੱਲ ਅਸੀਂ ਕਰਾਂਗੇ ਤੇ ਸਾਡਾ ਵੀ ਇਹੀ ਹਾਲ ਹੋਏਗਾ, ਤੇ ਅੰਦਰ ਵੜ ਕੇ ਬਹਿ ਗਏ, ਸ਼ਾਂਤੀ ਹੋ ਗਈ। ਭਿਆਨਕ ਸਜ਼ਾ ਦਿੱਤੀ ਵੀ ਇਸੇ ਕਰਕੇ ਜਾਂਦੀ ਸੀਗੀ ਕਿ ਇੱਕ ਵਾਰੀ ਸ਼ਾਂਤੀ ਪੈਦਾ ਹੋ ਜਾਵੇ। ਲੋਕ ਡਰ ਗਏ, ਅੰਦਰ ਵੜ ਕੇ ਬਹਿ ਗਏ। ਔਰ ਜ਼ਿਕਰ ਮਿਲਦਾ ਹੈ ਕਿ ਕਈ ਕਈ ਸੌ ਸਾਲ ਬਾਅਦ ਮੁੜ ਕੇ ਉਹ ਗੱਲ ਕਿਸੇ ਨੇ ਨਹੀਂ ਕੀਤੀ, ਸ਼ਾਂਤੀ ਪੈਦਾ ਹੋ ਗਈ। ਪਰ ਆਪਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਅੱਜ ਗੱਲ ਕਰ ਰਹੇ ਹਾਂ। ਪੰਚਮ ਪਾਤਸ਼ਾਹ ਧੰਨ ਗੁਰੂ ਅਰਜਨ ਦੇਵ ਜੀ ਸ਼ਹੀਦ ਹੋ ਗਏ, ਤੱਤੀ ਤਵੀ ਤੇ ਬਿਠਾ ਕੇ। 5 ਦਿਨ ਲਗਾਤਾਰ ਤੱਤੀ ਤਵੀ ਤੇ ਬਿਠਾਇਆ ਜਾਂਦਾ ਰਿਹਾ। 6ਵੇਂ ਦਿਨ ਰਾਵੀ ਦੇ ਵਿੱਚ ਉਹਨਾਂ ਨੂੰ ਰੋੜ੍ਹ ਦਿੱਤਾ ਗਿਆ ਔਰ ਨਾਲ ਨਾਲ ਹੋਰ ਵੀ ਭਿਆਨਕ ਸਜ਼ਾਵਾਂ ਦਿੱਤੀਆਂ ਗਈਆਂ। ਕੱਲਾ ਤੱਤੀ ਤਵੀ ਤੇ ਬਿਠਾਉਣਾ ਨਹੀਂ। ਆਖਰਕਾਰ ਜਦੋਂ ਉਹਨਾਂ ਨੂੰ ਸ਼ਹੀਦ ਕਰ ਦਿੱਤਾ ਗਿਆ ਨਾ, ਤੇ ਜ਼ਾਲਮਾਂ ਨੂੰ ਇੰਜ ਲੱਗਾ ਕਿ ਇਤਿਹਾਸ ਇਹ ਗੱਲ ਆਖਦਾ ਹੈ ਕਿ ਇੱਕ ਵਾਰੀ ਜਦੋਂ ਭਿਆਨਕ ਸਜ਼ਾ ਦਿੱਤੀ ਜਾਂਦੀ ਹੈ ਤੇ ਬਾਅਦ ਵਿੱਚ ਸੈਂਕੜੇ ਸਾਲਾਂ ਵਾਸਤੇ ਲੋਕ ਕਾਇਰ ਬਣ ਕੇ, ਡਰਪੋਕ ਬਣ ਕੇ ਬਹਿ ਜਾਂਦੇ ਹਨ ਤੇ ਉਹ ਗੱਲ ਅੱਗੇ ਕੋਈ ਨਹੀਂ ਕਰਦਾ। ਪਰ ਦੁਨੀਆ ਦੇ ਇਤਿਹਾਸ ਦੇ ਵਿੱਚ ਇਸ ਵਾਰੀ ਇੱਦਾਂ ਨਹੀਂ ਹੋਇਆ, ਇਸ ਵਾਰੀ ਇਤਿਹਾਸ ਬਦਲ ਗਿਆ। ਬਦਲ ਇਸ ਕਰਕੇ ਗਿਆ, ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਾਹਮਣੇ ਦੋ ਰਸਤੇ ਸਨ। ਇੱਕ ਰਸਤਾ ਇਹ ਸੀਗਾ ਕਿ ਜਿੱਦਾਂ ਪਹਿਲਾਂ ਲੋਕ ਡਰ ਕੇ ਜਦੋਂ ਕੋਈ ਸ਼ਹੀਦੀ ਹੋਈ ਹੈ ਤੇ ਅੰਦਰ ਵੜ ਕੇ ਬਹਿ ਜਾਈਏ, ਉਹ ਗੱਲ ਨਾ ਕਰੀਏ, ਅੰਦਰ ਵੜ ਕੇ ਬਹਿ ਜਾਣਾ ਚਾਹੀਦਾ ਹੈ। ਇੱਕ ਰਸਤਾ ਇਹ ਸੀਗਾ। ਤੇ ਦੂਜਾ ਰਸਤਾ ਇਹ ਸੀਗਾ ਕਿ ਫਿਰ ਤਲਵਾਰ ਚੱਕ ਕੇ ਤੇ ਦੁਸ਼ਮਣਾਂ ਦਾ ਮੁਕਾਬਲਾ ਕਰੀਏ। ਦੋ ਰਸਤੇ ਸਨ, ਜਾਂ ਤਾਂ ਅੰਦਰ ਵੜ ਕੇ ਡਰ ਕੇ ਬਹਿ ਜਾਣਾ ਤੇ ਜਾਂ ਫਿਰ ਬਾਹਰ ਨਿਕਲ ਕੇ ਦੁਸ਼ਮਣਾਂ ਦਾ ਮੁਕਾਬਲਾ ਕਰਨਾ। ਰਸਤੇ ਤਾਂ ਦੋ ਸਨ। ਜਾਂ ਤਾਂ ਇਹ ਸੀਗਾ ਕਿਤੇ ਜੇ ਕਿਤੇ ਹੋਰ ਕੋਈ ਹੁੰਦਾ ਤੇ ਉਹ ਸ਼ਾਇਦ ਸੋਚਦਾ ਕਿ ਜੇ ਤੱਤੀ ਤਵੀ ਤੇ ਬਿਠਾ ਕੇ ਗੁਰੂ ਅਰਜਨ ਦੇਵ ਜੀ ਨੂੰ ਸ਼ਹੀਦ ਕੀਤਾ ਗਿਆ ਹੈ, ਸਾਨੂੰ ਵੀ ਕਰ ਦਿੱਤਾ ਜਾਏਗਾ, ਛੱਡੋ ਖਹਿੜਾ, ਅੰਦਰ ਬਹਿ ਜਾਈਏ ਡਰਪੋਕਾਂ ਦੇ ਵਾਂਗ, ਕਾਇਰਾਂ ਦੇ ਵਾਂਗ। ਪਰ ਨਹੀਂ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਐਵੇਂ ਨਹੀਂ ਕਿਹਾ ਗਿਆ ਕਿ ਦਲ ਭੰਜਨ ਗੁਰ ਸੂਰਮਾ ਵੱਡ ਜੋਧਾ ਬਾਹੋ ਪਰਉਪਕਾਰੀ। ਨਹੀਂ, ਸਤਿਗੁਰਾਂ ਨੇ ਆਖਿਆ ਠੀਕ ਹੈ, ਦੁਨੀਆ ਦਾ ਇਤਿਹਾਸ ਇਹ ਗੱਲ ਆਖਦਾ ਹੈ, ਜਦੋਂ ਕੋਈ ਸ਼ਹਾਦਤ ਹੋਈ ਹੈ ਤੇ ਅੰਦਰ ਵੜ ਕੇ ਬਹਿ ਜਾਓ। ਪਰ ਕਹਿਣ ਲੱਗੇ ਨਹੀਂ, ਸਾਡਾ ਜਿਹੜੀ ਜ਼ਮੀਰ ਹੈ ਇਹ ਆਗਿਆ ਨਹੀਂ ਦਿੰਦੀ। ਸਤਿਗੁਰਾਂ ਨੇ ਤਖਤ ਬਣਾਇਆ, ਸਤਿਗੁਰਾਂ ਨੇ ਬਾਜ ਰੱਖਿਆ, ਪਾਤਸ਼ਾਹ ਜੀ ਨੇ ਕਲਗੀ ਲਗਾ ਲਈ। 2.5 ਫੁੱਟ ਤੋਂ ਉੱਚਾ ਕੋਈ ਥੜਾ ਨਹੀਂ ਸੀ ਬਣਾ ਸਕਦਾ, ਸਤਿਗੁਰਾਂ ਨੇ 12 ਫੁੱਟ ਦਾ ਉੱਚਾ ਤਖਤ ਬਣਾ ਲਿਆ। ਸੈਨਾ ਰੱਖ ਲਈ, ਔਰ ਜੁਝਾਰੂ ਯੋਧੇ ਤਿਆਰ ਕਰ ਲਏ। ਫਿਰ ਦੁਸ਼ਮਣਾਂ ਨੇ ਇਹ ਗੱਲ ਆਖੀ ਕਿ ਇਹ ਤਾਂ ਫਕੀਰਾਂ ਦਾ ਟੋਲਾ ਹੈ, ਸਾਧੂ ਸੰਤ ਲੋਕ ਹਨ, ਕੋਈ ਗੱਲ ਨਹੀਂ, ਹਥਿਆਰ ਦੂਹਰੇ ਦੂਹਰੇ ਪਾ ਲਏ, ਇਹਨਾਂ ਨੂੰ ਚਲਾਉਣੇ ਥੋੜ੍ਹਾ ਆਉਂਦੇ ਹਨ। ਪਰ ਗੁਰੂ ਹਰਗੋਬਿੰਦ ਸਾਹਿਬ ਜੀ ਨੇ, ਜਦੋਂ ਤੁਸੀਂ ਇਤਿਹਾਸ ਪੜ੍ਹਦੇ ਹੋ, ਕੱਲੇ ਸ਼ਸਤਰ ਪਾਏ ਨਹੀਂ, ਜਿਹੜਾ ਫਿਰ ਦੁਸ਼ਮਣ ਚੜ੍ਹ ਕੇ ਚਾਰ ਵਾਰੀ ਵਿਰੋਧੀ ਫੌਜ ਤਾਕਤ ਵੱਡੀ ਦੇ ਨਾਲ ਆਈ, ਚਾਰੇ ਵਾਰ ਸਾਹਿਬ ਪਾਤਸ਼ਾਹ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਉਹਨਾਂ ਨੂੰ ਹਰਾ ਕੇ ਭਜਾਇਆ ਹੈ। ਆਖੋ ਸਤਿਨਾਮ ਸ਼੍ਰੀ। ਇਹ ਹੈ ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦਾ ਤੇ ਆਮ ਲੋਕਾਂ ਦਾ ਫਰਕ। ਦੁਨੀਆ ਦਾ ਇਤਿਹਾਸ ਕਹਿ ਰਿਹਾ ਸੀ ਕਿ ਅੰਦਰ ਵੜ ਕੇ ਬਹਿ ਜਾਣਾ ਚਾਹੀਦਾ ਹੈ, ਪਰ ਛੇਵੇਂ ਪਾਤਸ਼ਾਹ ਜੀ ਨੇ ਆਖਿਆ ਨਹੀਂ, ਅਸੀਂ ਬਾਹਰ ਨਿਕਲ ਕੇ ਦੁਸ਼ਮਣਾਂ ਦਾ ਮੁਕਾਬਲਾ ਕਰਾਂਗੇ ਤੇ ਜਿੱਤ ਪ੍ਰਾਪਤ ਕਰਾਂਗੇ। ਵਾਰ-ਵਾਰ ਤੱਤੀ ਤਵੀ ਤੇ ਨਹੀਂ ਬੈਠਿਆ ਜਾਏਗਾ, ਦੁਸ਼ਮਣਾਂ ਦਾ ਮੁਕਾਬਲਾ ਕੀਤਾ ਜਾਏਗਾ। ਤੇ ਇਸ ਕਰਕੇ ਪਾਤਸ਼ਾਹ ਜੀ ਵੱਡੇ ਸਨ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਦੁਨੀਆ ਦਾ ਇਤਿਹਾਸ ਬਦਲ ਦਿੱਤਾ। ਦੁਨੀਆ ਦਾ ਇਤਿਹਾਸ ਕੁਝ ਹੋਰ ਕਹਿੰਦਾ ਹੈ ਤੇ ਸਤਿਗੁਰਾਂ ਨੇ ਕੁਝ ਹੋਰ ਕਰਕੇ ਦਿਖਾ ਦਿੱਤਾ। ਤੇ ਇਸ ਕਰਕੇ ਅਸੀਂ ਛੇਵੇਂ ਪਾਤਸ਼ਾਹ ਜੀ ਨੂੰ ਅੱਜ ਯਾਦ ਕਰ ਰਹੇ ਹਾਂ। ਉਹ ਸੱਚੀ ਮੁੱਚੀ ਬੜੇ ਮਹਾਨ ਸਨ ਔਰ ਉਹਨਾਂ ਨੇ ਸ਼ਸਤਰ ਧਾਰਨ ਹੀ ਨਹੀਂ ਕੀਤੇ, ਨਿਸ਼ਾਨ ਸਾਹਿਬ ਝੁਲਾਏ ਨਹੀਂ, ਉਹਨਾਂ ਨੇ ਫਿਰ ਜਿੱਤਾਂ ਵੀ ਪ੍ਰਾਪਤ ਕਰਕੇ ਵਿਖਾਈਆਂ ਹਨ। ਤੋ ਉਹਨਾਂ